ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਸਮਾਣਾ ਸੀਆਈਏ ਸਟਾਫ ਪੁਲਿਸ ਵੱਲੋਂ ਦੋ ਕਥਿਤ ਜਿਹੜਾ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਹਨਾਂ ਵੱਲੋਂ ਸਮਾਣਾ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸਨ ਤੇ ਜਿਸ ਨੂੰ ਜਿਹੜਾ ਅੱਜ ਇਹਨਾਂ ਵੱਲੋਂ ਕਾਬੂ ਕਰ ਲਿਆ ਗਿਆ ਹੈ। ਸੀਆਈਏ ਸਟਾਫ ਦੇ ਅਧਿਕਾਰੀ ਬੇਅੰਤ ਸਿੰਘ ਦੀ ਟੀਮ ਵੱਲੋਂ ਕਥਿਤ ਨੌਜਵਾਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਜਿਹੜਾ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਇਹਨਾਂ ਕੋਲੋਂ ਜਿਹੜਾ ਸੋਨਾ ਤੇ ਚਾਂਦੀ ਜਿਹੜਾ ਬਰਾਮਦ ਕਰ ਲਿਆ ਗਿਆ ਹੈ, ਜਿਨ੍ਹਾਂ ਦੀ ਲੱਖਾਂ ਰੁਪਏ ਦੀ ਕੀਮਤ ਦੱਸੀ ਜਾ ਰਹੀ ਹੈ। ਪਰ ਇਹਨਾਂ ਕਥਿਤ ਚੋਰਾਂ ਨੇ ਪਹਿਲਾਂ ਘਰਾਂ ਨੂੰ ਹਮੇਸ਼ਾ ਜਿਹੜਾ ਨਿਸ਼ਾਨਾ ਬਣਾਉਂਦੇ ਨੇ, ਲੇਕਿਨ ਨਿਸ਼ਾਨਾ ਬਣਾਉਣ ਦਾ ਇਹਨਾਂ ਦਾ ਜਿਹੜਾ ਨਜ਼ਰੀਆ ਹੈ, ਪਹਿਲਾਂ ਇਹ ਮੌਕੇ ਦੀ ਟਾਂਚ ਰੱਖਦੇ ਨੇ। ਜਿਨ੍ਹਾਂ ਘਰਾਂ ਦੇ ਅੱਗੇ ਅੰਧੇਰਾ ਹੁੰਦਾ ਹੈ ਜਾਂ ਜਿੰਦੇ ਲੱਗੇ ਹੁੰਦੇ ਨੇ, ਉਹਨਾਂ ਘਰਾਂ ਦੇ ਵਿੱਚ ਇਹ ਜਿਹੜਾ ਟੱਪ ਕੇ ਤਾਂ ਬਹੁਤ ਜਲਦੀ ਜਿਹੜਾ ਐਂਟਰ ਹੁੰਦੇ ਨੇ, ਫਿਰ ਅੰਦਰੋਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਨੇ। ਜਾਣਕਾਰੀ ਦੇ ਮੁਤਾਬਕ ਇਹਨਾਂ ਨੇ ਸਮਾਣਾ ਦੇ ਕੁਝ ਏਰੀਆ ਦੇ ਵਿੱਚ ਜਿਹੜੀ ਚੋਰੀ ਕੀਤੀ ਸੀ ਤੇ ਉੱਥੋਂ ਜਿਹੜਾ ਇਹਨਾਂ ਨੂੰ ਚੋਰੀ ਦੀ ਕਾਮਯਾਬੀ ਵੀ ਹਾਸਲ ਹੋਈ ਹੈ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਨੇ ਅੱਗੇ ਜਿਹੜਾ ਸਾਨੂੰ ਟਰੇਸ ਕਰਿਆ ਤੇ ਇਹ ਜਿਹੜਾ ਆਪਣਾ ਸੋਨਾ ਦੱਬ ਕੇ ਚਲੇ ਜਾਂਦੇ ਨੇ। ਦੁਬਾਰਾ ਫਿਰ ਉੱਥੋਂ ਜਿਹੜਾ ਸੋਨਾ ਚੱਕਣ ਦੇ ਲਈ ਆਉਂਦੇ ਨੇ ਤਾਂ ਪੁਲਿਸ ਇਹਨਾਂ ਨੂੰ ਜਿਹੜਾ ਕਾਬੂ ਕਰ ਲੈਂਦੀ ਹੈ ਤੇ ਇਹ ਜਿਹੜੇ ਨੇ ਮਾਨਸਾ ਏਰੀਏ ਦੇ ਰਹਿਣ ਵਾਲੇ ਵੀ ਦੱਸੇ ਜਾ ਰਹੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਪਵਨ ਕੁਮਾਰ।
ਮੰਡੀ ਦੇ ਵਿੱਚ ਜਿਹੜਾ ਸੋਨਾ ਦੱਬਿਆ ਸੀ, ਉਹ
ਕਦੋਂ ਚੋਰੀ ਕਰ ਰਹੇ ਸੀ?
ਸਰ ਜੀ, ਨਾਲ ਆਇਆ ਸੀ ਮੁੰਡੇ
ਹੈਂ?
ਬਰਾਮਦ ਕੱਢਣ ਵਾਸਤੇ ਤੇ ਹੋਰ ਘਰਾਂ ਦੇ ਵਿੱਚ ਕੋਈ ਨਵੀਂ ਚੋਰੀ ਕਰਨ ਵਾਸਤੇ
ਮੁੰਡੇ ਦੇ ਨਾਲ ਆਇਆ ਸੀ ਜੀ।
ਤੁਹਾਨੂੰ ਪਤਾ ਨਹੀਂ ਚੋਰੀ ਕਰਨੀ ਹੈ?
ਰੈਕੀ ਕਰ ਰਹੇ ਸੀ। ਕੱਲ੍ਹ ਖੱਤਰੀਆਂ ਮਹੱਲੇ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ
ਨਹੀਂ ਜੀ।
ਹੋਰ ਕੀ, ਜਿੱਥੇ ਦੇਖ ਦੋ ਰਾਤ ਨੂੰ ਚੋਰੀ ਕਰ ਦੋ ਘਰ ਹੈ।
ਕਾਬੂ ਕੀਤਾ। ਹਾਂਜੀ, ਕਾਬੂ ਕਰਕੇ ਫਿਰ ਇਹਨਾਂ ਪੁੱਛਗਿੱਛ ਕੀਤੀ, ਫਿਰ ਇਹਨਾਂ ਨੇ ਦੱਸਿਆ ਵੀ ਅਸੀਂ ਉਸ ਦਿਨ
ਹੈਂ?
ਸੋਨੂੰ ਜੀ।
ਸੋਨੂੰ, ਕਦ ਤੋਂ ਚੋਰੀ ਕਰਦਾ ਸੀ ਇਹ?
ਇਹਨਾਂ ਨੇ ਇੱਕ ਜੱਟਾਂ ਪੱਤੀ ਮਹੱਲੇ ਦੇ ਵਿੱਚ ਗੀਤਾ ਰਾਣੀ ਦੇ ਘਰ ਵਿੱਚ,
ਇਹ ਤਾਂ ਪਹਿਲੀ ਚੋਰੀ ਕਰੀ ਜੀ, ਪਹਿਲੀ ਚੋਰੀ ਕਰੀ ਜੀ।
ਹੈਂ?
ਉੱਥੋਂ ਇਹਨਾਂ ਨੇ ਕਾਫੀ ਸੋਨਾ ਤੇ ਗਹਿਣੇ ਤੇ ਕੈਸ਼
ਇੰਨੀ ਦੂਰ ਤੋਂ, ਮਾਨਸਾ ਦੇ ਰਹਿਣ ਵਾਲੇ ਨੇ, ਇੰਨੀ ਦੂਰ
ਹਾਂ ਜੀ।
ਲੈ ਗਏ ਸੀ ਚੋਰੀ ਕਰਕੇ।
ਆਏ ਫਿਰ ਸਮਾਣੇ?
ਫਿਰ ਇਹਨਾਂ ਨੂੰ
ਹਾਂ ਜੀ।
ਹੈਂ?
ਪਬਲਿਕ ਨੇ ਉੱਥੇ ਮਤਲਬ ਘੇਰਾ ਪਾ ਲਿਆ
ਹਾਂ ਜੀ।
ਕੌਣ ਲੈ ਕੇ ਆਇਆ ਸੀ?
ਸੀ, ਉਹ
ਹੈ ਜੀ।
ਕੌਣ ਲੈ ਕੇ ਆਇਆ ਤੁਹਾਨੂੰ ਉਰੇ?
ਇਹਨਾਂ ਨੂੰ ਫੜ ਵੀ ਲਿਆ ਸੀ।
ਉਹ ਸੋਨੂੰ ਲੈ ਕੇ ਆਇਆ ਸੀ ਮੁੰਡਾ ਜੀ,
ਮੁੜ ਕੇ ਦੱਬ ਰਹੇ ਸੀ, ਛਡਾ ਛਡੂ ਕੇ ਫਿਰ ਮੌਕੇ ਤੋਂ
ਹੈਂ?
ਮੁੰਡਾ ਲੈ ਕੇ ਆਇਆ ਸੀ ਸੋਨੂੰ ਜੀ।
ਭੱਜ ਗਏ
ਉਹ ਕਿੱਥੇ ਆ?
ਉਹ ਭੱਜ ਗਿਆ ਜੀ।
ਤੇ ਉਸ ਤੋਂ ਬਾਅਦ ਇਹ ਦੁਬਾਰਾ ਫਿਰ ਇੱਥੇ
ਭੱਜ ਗਿਆ।
ਹਾਂਜੀ।
ਜਾਂਦੇ ਹੋਏ ਸੋਨਾ ਦੱਬ ਗਏ ਸੀ। ਉਸ ਦਿਨ ਡਰਦੇ ਮਾਰੇ ਵੀ ਨਾਕੇ ਨੂਕੇ ਨਾ
ਕਿੰਨੇ, ਤਿੰਨ ਬੰਦੇ ਸੀ ਤੁਸੀਂ?
ਹਾਂਜੀ।
ਲੱਗ ਜਾਣ, ਰੌਲਾ ਕਾਫੀ ਪੈ ਗਿਆ ਸੀ। ਇਹ ਜਿਹੜੇ ਦੋ ਚੋਰ ਫੜੇ ਨੇ ਜੀ, ਸੋਨੂ ਕੁਮਾਰ ਤੇ ਪਵਨ ਕੁਮਾਰ, ਇਹ ਤਿੰਨ ਵਿਅਕਤੀ ਸੀਗੇ। ਇਹਨਾਂ ਦੇ ਨਾਲ ਇੱਕ ਟਿੰਕੂ ਨਾਂ ਦਾ ਵੀ ਸੀ। ਇਹ ਤਿੰਨੋਂ ਹੀ ਮਾਨਸਾ ਤੇ ਮੌੜ ਏਰੀਏ ਦੇ ਰਹਿਣ ਵਾਲੇ ਨੇ। ਇਹ ਛੱਬੀ ਸਤਾਈ ਤਰੀਕ ਦੀ ਰਾਤ ਨੂੰ ਸਮਾਣੇ ਆਏ ਸੀਗੇ ਇੱਥੇ ਚੋਰੀਆਂ ਕਰਨ ਲਈ। ਇਹਨਾਂ ਨੇ ਦਿਨ 'ਚ ਰੈਕੀ ਕਰਕੇ ਤਿੰਨ ਚਾਰ ਪੰਜ ਘਰ ਚੂਜ਼ ਕੀਤੇ ਸੀ ਜਿਨ੍ਹਾਂ ਨੂੰ ਬਾਹਰੋਂ ਲੋਕ ਲੱਗੇ ਹੋਏ ਸੀ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਪਹਿਲੇ ਘਰ 'ਚ ਚੋਰੀ ਕੀਤੀ, ਜੱਟਾਂ ਬੱਤੀ ਮਹੱਲੇ ਗੀਤਾ ਰਾਣੀ ਦੇ ਘਰ 'ਚ। ਉਸ ਤੋਂ ਬਾਅਦ ਚੋਰੀ ਕਰਕੇ ਨਵੇਂ ਘਰ 'ਚ ਚੋਰੀ ਕਰਨ ਲਈ ਜਾ ਰਹੇ ਸੀ ਤੇ ਪਬਲਿਕ ਨੇ ਇਹਨਾਂ ਨੂੰ ਕਿਤੇ ਕੈਮਰਿਆਂ ਵਿੱਚੋਂ ਕਿੱਦਾਂ ਵੀ ਦੇਖ ਲਿਆ। ਉਸ ਤੋਂ ਬਾਅਦ ਇਹ ਇੱਕ ਬੰਦਾ ਇਹਨਾਂ ਦਾ ਫੜਿਆ ਗਿਆ ਸੀ। ਉਸ ਤੋਂ ਬਾਅਦ ਉਹ ਵੀ ਹਨੇਰੇ ਦਾ ਫਾਇਦਾ ਉਠਾ ਕੇ ਛੁਡਾ ਛਡੂ ਕੇ ਭੱਜ ਗਿਆ। ਇਹ ਤਿੰਨੋਂ ਜਣੇ ਭੱਜ ਗਏ ਸੀ। ਭੱਜ ਗਏ, ਡਰ ਗਏ। ਇਹਨਾਂ ਨੇ ਦੇਖਿਆ ਵੀ ਕਿ ਪੁਲਿਸ ਉੱਠ ਗਈ, ਪੁਲਿਸ ਨੂੰ ਇਹ ਦੱਸਣਗੇ, ਨਾਕੇ ਲੱਗਣਗੇ। ਇਹ ਜਾਂਦੇ ਹੋਏ ਆਪਣਾ ਜਿਹੜਾ ਸੋਨਾ ਉੱਥੇ ਅਨਾਜ ਮੰਡੀ ਦੇ ਤਿੰਨ ਨੰਬਰ ਗੇਟ ਕੋਲੇ ਦੱਬ ਗਏ ਸੀ।
ਨਾਮ ਅੱਛਾ।
ਅਤੇ ਇਹ ਇਹਨਾਂ ਨੇ ਕਾਫੀ ਦਿਨ ਦੇਖਿਆ ਵੀ ਹੁਣ ਟਿਕ ਟਕਾ ਹੋ ਗਿਆ, ਕੋਈ ਗੱਲਬਾਤ ਨਹੀਂ। ਕੱਲ੍ਹ ਇਹ ਦੁਬਾਰਾ ਫੇਰ ਇੱਥੇ ਆਪਣਾ ਸੋਨਾ ਦੱਬਿਆ ਹੋਇਆ ਲੈਣ ਵਾਸਤੇ ਅਤੇ ਇੱਕ ਨਵੇਂ ਘਰ 'ਚ ਕਿਸੇ ਚੋਰੀ ਕਰਨ ਲਈ ਵੀ ਹੋਰ ਸਮਾਨ ਲਿਆਵਾਂਗੇ ਉੱਥੋਂ, ਦੁਬਾਰਾ ਵਾਰਦਾਤ ਨੂੰ ਅੰਜਾਮ ਦੇਣ ਲਈ ਆਏ ਸੀ। ਅਤੇ ਅਸੀਂ ਗਸ਼ਤ ਕਰ ਰਹੇ ਸੀ, ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਮਾੜੇ ਅਨਸਰਾਂ ਨੂੰ ਲੱਭਣ ਲਈ ਗਏ ਹੋਏ ਸੀ ਏਰੀਏ 'ਚ। ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਵਿਅਕਤੀ ਦੁਬਾਰਾ ਸਮਾਣੇ 'ਚ ਘੁੰਮ ਰਹੇ ਨੇ। ਫਿਰ ਅਸੀਂ ਇਹਨਾਂ ਨੂੰ ਦੌਰਾਨੇ ਗਸ਼ਤ ਫੜਿਆ ਖੱਤਰੀਆਂ ਮੁਹੱਲੇ ਦੇ ਏਰੀਏ ਵਿੱਚੋਂ। ਇਹਨਾਂ ਨੂੰ ਪੁੱਛਗਿੱਛ ਕੀਤੀ, ਇਹਨਾਂ ਨੇ ਦੱਸਿਆ ਵੀ ਹਾਂ, ਇਸ ਤਰ੍ਹਾਂ ਕਰਕੇ ਅਸੀਂ ਉਸ ਦਿਨ ਤਿੰਨ ਵਿਅਕਤੀ ਆਏ ਸੀ ਅਤੇ ਅੱਜ ਫੇਰ ਅਸੀਂ ਦੋ ਵਿਅਕਤੀ ਆਏ ਹੋਏ ਹਾਂ ਅਤੇ ਅਸੀਂ ਜਿਹੜਾ ਸੋਨਾ ਗੇਟ ਨੰਬਰ ਤਿੰਨ ਕੋਲੇ ਦੱਬਿਆ ਹੋਇਆ ਸੀ, ਆਪ ਨੂੰ ਨਾਲ ਜਾ ਕੇ ਬਰਾਮਦ ਕਰਾ ਸਕਦੇ ਹਾਂ। ਅਸੀਂ ਉੱਥੋਂ ਜਾ ਕੇ ਫਿਰ ਗੀਤਾ ਰਾਣੀ ਨੂੰ ਨਾਲ ਲੈ ਕੇ ਉਹਦੀ ਮੌਜੂਦਗੀ ਦੇ ਵਿੱਚ ਸੋਨਾ ਬਰਾਮਦ ਕਰਾਇਆ ਅਤੇ ਉਹਨਾਂ ਦੀ ਸ਼ਨਾਖਤ ਕਰਾਈ ਸੋਨੇ ਦੀ।
ਕਿੰਨਾ ਸੋਨਾ ਸੀ ਇਹ?
ਕਰੀਬ ਸੱਤ ਤੋਲੇ ਤੋਂ ਸੋਨਾ ਬਰਾਮਦ ਹੋ ਗਿਆ ਅਤੇ ਦਸ ਤੋਲੇ ਦੇ ਕਰੀਬ ਚਾਂਦੀ ਹੈ।
ਹੂੰ। ਕੀ ਕੀ ਨਾਮ ਹੈ ਮੁਲਜ਼ਮਾਂ ਦੇ ਦੇ ਚੋਰਾਂ ਦੇ?
ਹਾਂਜੀ,
ਕੀ ਕੀ ਨਾਮ ਹੈ ਉਹਨਾਂ ਦਾ, ਕਿੱਥੇ ਰਹਿਣ ਵਾਲੇ ਹੈ?
ਇਹਦਾ ਨਾਮ ਇੱਕ ਤਾਂ ਸੋਨੂ ਕੁਮਾਰ ਹੈ, ਪੁੱਤਰ ਵਿਨੋਦ ਕੁਮਾਰ, ਇਹ ਮਾਨਸਾ ਦਾ ਰਹਿਣ ਵਾਲਾ।
ਹੂੰ।
ਇੱਕ ਪਵਨ ਕੁਮਾਰ ਹੈ, ਪੁੱਤਰ ਸੁਰੇਸ਼ ਕੁਮਾਰ, ਇਹ ਵੀ ਮਾਨਸਾ ਦਾ ਰਹਿਣ ਵਾਲਾ ਹੈ।
ਇੱਕ ਜਿਹੜਾ ਫਰਾਰ ਹੋ ਗਿਆ ਉਹ?
ਉਹ ਵੀ ਟਿੰਕੂ ਹੈ, ਉਹਦਾ ਨਾਂ ਟਿੰਕੂ ਹੈ, ਉਹ ਹੈਗਾ, ਉਹ ਵੀ ਮਾਨਸਾ ਦਾ ਹੀ ਹੈ। ਇਹਨਾਂ ਦਾ ਇਕੱਠਾ ਗਰੁੱਪ ਹੈ, ਇਹਨਾਂ ਦੇ ਪਹਿਲਾਂ ਕਾਫੀ ਪਰਚੇ ਦਰਜ ਨੇ।
ਇਹ ਚੋਰੀਆਂ ਨੂੰ ਅੰਜਾਮ ਕਿਵੇਂ ਦਿੰਦੇ?
ਇਹ ਅਕਸਰ ਦਿਨ 'ਚ ਆ ਕੇ ਰੈਕੀ ਕਰਦੇ ਨੇ, ਜਿਹੜੇ ਘਰਾਂ ਨੂੰ ਲੋਕ ਲੱਗੇ ਹੁੰਦੇ ਨੇ ਬਾਹਰੋਂ, ਉਹਨਾਂ ਨੂੰ ਇਹ ਟਾਰਗੇਟ ਕਰਦੇ ਨੇ। ਇਸ ਕਰਕੇ ਪਬਲਿਕ ਨੂੰ ਅਪੀਲ ਹੈ ਕਿ ਆਪਣੇ ਘਰਾਂ ਦੇ ਲੋਕ ਜਿਹੜੇ ਬਾਹਰ ਲਟਕਦੇ ਨੇ ਉਹ ਨਾ ਲਵਾਓ ਅਤੇ ਚਾਬੀ ਵਾਲੇ ਲੋਕ ਜ਼ਿਆਦਾਤਰ ਸੀਕਰੇਟ ਜਿਹੜੇ ਲੋਕ ਹੁੰਦੇ ਨੇ ਉਹ ਲਵਾਓ, ਕਿਉਂਕਿ ਇਹ ਲੋਕ ਵਾਲੇ ਘਰਾਂ ਨੂੰ ਹੀ ਟਾਰਗੇਟ ਬਣਾਉਂਦੇ ਨੇ ਜਿਹਦੇ ਬਾਹਰ ਤਾਲਾ ਲਟਕਦਾ।